ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ ਜਣੇ? ਠੀਕ ਠਾਕ ਹੋ? ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਆਉਣ ਤੇ ਸਵਾਗਤ ਹੈ ਜੀ। ਤੇ ਹਾਂਜੀ, ਜਿਨ੍ਹਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਹੁਣ ਆਪਾਂ ਕਰਦੇ ਆਂਗੇ, ਲੱਗੇ ਆਂਗੇ ਸਫਾਈ ਕਰਨ ਰਸੋਈ ਦੀ। ਤੇ ਵੈਸੇ ਤਾਂ ਹੁਣ ਸ਼ਾਮ ਦਾ ਟਾਈਮ ਹੋ ਗਿਆ, ਮੈਂ ਸੋਚਿਆ ਚਲੋ ਜਿਹੜੇ ਛੋਟੇ ਭਾਂਡੇ ਨੇ ਉਹ ਮੈਂ ਸਿੰਕ 'ਤੇ ਸਾਫ਼ ਕਰ ਦਿੰਦੀ ਹਾਂ ਤੇ ਆਪਾਂ ਸ਼ਾਮ ਦੀ ਦਾਲ ਸਬਜ਼ੀ ਜਿਹੜੀ ਬਣਾ ਲਈ, ਇਕੱਲੀ ਰੋਟੀ ਬਣਾਉਣੀ ਹੈਗੀ। ਹਾਂਜੀ, ਹੁਣ ਆਪਣੇ ਹੈਗਾ ਦੂਸਰਾ ਦਿਨ ਆ ਗਿਆ ਤੇ ਡੱਬੇ ਛੋਟੇ ਸੀ ਜਿਹੜੇ, ਉਹ ਤਾਂ ਮੈਂ ਪਹਿਲਾਂ ਹੀ ਧੋ ਲਏ ਸੀਗੇ ਤੇ ਹੁਣ ਮੈਂ ਦੂਸਰੇ ਭਾਂਡੇ ਸਾਰੇ ਰਸੋਈ ਵਿੱਚੋਂ ਬਾਹਰ ਕੱਢਤੇ ਤੇ ਜਵਾਕਾਂ ਨੂੰ ਚਲੋ ਜੀ ਸਕੂਲ ਭੇਜਤਾ ਸੀਗਾ। ਚਲੋ ਜਿਹੜਾ ਰਸੋਈ ਦਾ ਸਵੇਰੇ 10 ਵਜੇ ਤੱਕ ਦਾ ਕੰਮ ਸੀਗਾ, ਉਹ ਨਿਬੜ ਚੁੱਕਿਆ ਸੀ। ਤੇ ਹੁਣ ਮੈਂ ਲੱਗ ਗਈ ਰਸੋਈ ਸਾਫ਼ ਕਰਨ ਤੇ ਉੱਪਰੋਂ ਚਲੋ ਉੱਪਰ ਵੀ ਮਾਂਜਾ ਮੂੰਜਾ ਮਾਰ ਕੇ ਸਾਰੀ ਸਾਫ਼ ਕਰਤੀ ਸੱਤ ਤੇ ਕੰਧਾਂ ਕੁੰਧਾਂ ਵੀ ਸਾਫ਼ ਕਰਤੀਆਂ, ਧੋਤੀਆਂ ਸੀਗੀਆਂ। ਤੇ ਬਾਕੀ ਧੋਣ ਵਾਲੀ ਵੀਡੀਓ ਮੈਥੋਂ ਬਣਾਈ ਨਹੀਂ ਗਈ ਤੇ ਸ਼ਾਮ ਹੋ ਗਈ ਸੀਗੀ ਫਿਰ ਵੀ, ਤੇ ਦੁਪਹਿਰ ਦਾ 1 ਵੱਜ ਗਿਆ ਸੀ ਜਦੋਂ ਨੂੰ ਧੋਣ ਦਾ ਟਾਈਮ ਹੋਇਆ। ਤੇ ਫਿਰ ਮੈਂ ਕਿਹਾ ਚਲੋ ਇਹ ਵੀਡੀਓ ਹੁਣ ਮੈਂ ਬਣਾਉਂਦੀ ਨਹੀਂ ਹੈਗੀ। ਤੇ ਚਲੋ ਜੀ, ਹੁਣ ਉਹ ਭਾਂਡੇ ਭੁੰਡੇ ਧੋਤੇ ਗਏ ਸਾਰੇ, ਸੁੱਕ ਵੀ ਚੁੱਕੇ ਆ ਤੇ ਹੁਣ ਮੈਂ ਰੱਖ ਦਿੰਦੀ ਹਾਂ ਅੰਦਰ। ਮੈਨੂੰ ਐਂ ਸੀ ਵੀ ਮੈਂ ਫਾਸਟ ਫਾਸਟ ਧਰ ਦਿਆਂ ਵੀ ਜਵਾਕ ਵੀ ਸਕੂਲੋਂ ਆ ਜਾਣਗੇ ਤੇ ਉਹਨਾਂ ਤੋਂ ਪਹਿਲਾਂ ਪਹਿਲਾਂ ਜਿੰਨਾ ਵੀ ਕੰਮ ਨਿਬੜ ਜੇ ਵਧੀਆ ਹੈਗਾ। ਫਿਰ ਆ ਕੇ ਤਾਂ ਉਹਨਾਂ ਦਾ ਵੀ ਕੰਮ ਕਰਾਉਣਾ ਹੁੰਦਾ ਸਕੂਲ ਦਾ, ਤੇ ਨਹੀਂ ਫਿਰ ਨਾਲ ਹੀ ਉਹ ਗਾਹ ਪਾਉਂਦੇ ਨੇ, ਕੰਮ ਵੱਧ ਜਾਂਦਾ। ਤੇ ਤਾਂ ਕਰਕੇ ਮੈਨੂੰ ਐਂ ਸੀ, ਮੈਂ ਕਿਹਾ ਵੀ ਮੈਂ ਪਹਿਲਾਂ ਪਹਿਲਾਂ ਰੱਖ ਦਿਆਂ, ਫਿਰ ਮੈਂ ਦੁਪਹਿਰ ਦਾ ਵੀ ਕੰਮ ਕਰਨਾ ਗਾ ਰੋਟੀ ਪਾਣੀ ਦਾ, ਤੇ ਫਿਰ ਸ਼ਾਮ ਦਾ ਹੋ ਜਾਂਦਾ ਆਪਣਾ। ਤੇ ਚਲੋ ਜਿਹੜਾ ਕੰਮ ਹੋ ਜੇ ਉਹੀ ਵਧੀਆ ਰਹਿੰਦਾ ਗਾ। ਤੇ ਹਾਂਜੀ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਵੀ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਮੈਂ ਚਲੋ ਜਿਹੜੇ ਭਾਂਡੇ ਛੋਟੇ ਸੀਗੇ, ਟੋਕਰਾ ਵੀ ਧੋਤਾ ਸੀਗਾ ਤੇ ਭਾਂਡਿਆਂ ਵਾਲਾ, ਉਹ ਵੀ ਰੋਜ਼ ਤਾਂ ਧੋਤਾ ਨਹੀਂ ਜਾਂਦਾ, ਹੁਣ ਕਈਆਂ ਦਿਨਾਂ ਮਗਰੋਂ ਹੀ ਧੋਣਾ ਪੈਂਦਾ। ਮੈਂ ਕਿਹਾ ਚੱਲ ਹੁਣ ਤਾਂ ਭਾਂਡੇ ਧੋਣੇ ਆ, ਚਿੱਕੜ ਤਾਂ ਹੋਣਾ ਹੀ ਆ, ਤਾਂ ਕਰਕੇ ਮੈਂ ਚਲੋ ਉਹ ਵੀ ਧੋਤਾ ਸੀ ਨਾਲ ਹੀ। ਤੇ ਮੈਂ ਹੁਣ ਛੋਟੇ ਭਾਂਡੇ ਰੱਖਦੀ ਹੈਗੀ। ਤੇ ਹਾਂਜੀ, ਹੁਣ ਆਪਾਂ ਇੱਥੇ ਵੀਡੀਓ ਦਾ ਕਰਦੇ ਹਾਂ ਐਂਡ। Okay, bye.